ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਜੀ ਬਾਈ ਜੀ। ਅੱਜ ਆਪਾਂ ਫੇਰ ਲੈ ਕੇ ਆਏ ਉਹੀ ਕਬੂਤਰ, ਤਿੰਨ ਸੌ ਦਾ ਇੱਕ ਹੈ ਬਾਈ, ਛੇ ਸੌ ਦੇ ਦੋ ਆ ਬਾਈ ਜੀ, ਕਿਉਂਕਿ ਉਰੇ ਆ ਕੇ ਰੇਟ ਨਹੀਂ ਬਾਈ ਘਟ ਸਕਦਾ। ਠੀਕ ਹੈ ਬਾਈ, ਰੇਟ ਨਾ ਘਟਾਇਆ ਕਰੋ। ਕਬੂਤਰ ਲੈ ਜਾਓ, ਛਾਂਟ ਕੇ ਲੈ ਜਾਓ, ਇਕੱਲੇ ਲੈ ਜਾਓ, ਦੋ ਲੈ ਜਾਓ, ਚਾਰ ਲੈ ਜਾਓ, ਉਹ ਕੋਈ ਪ੍ਰੋਬਲਮ ਨਹੀਂ ਗੀ, ਪਰ ਰੇਟ ਨਹੀਂ ਬਾਈ ਘਟੂਗਾ। ਚਾਹੇ ਇਕੱਠੇ ਚੱਕ ਲਿਓ, ਚਾਹੇ ਇਕੱਲਾ ਇਕੱਲਾ ਛਾਂਟ ਕੇ ਚੱਕ ਲਓ ਬਾਈ, ਉਹ 'ਚ ਵੀ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਬਾਈ ਜੀ। ਠੀਕ ਹੈ ਜੀ। ਤੇ ਦਿਖਾਉਣ ਲੱਗਿਆ ਤੁਹਾਨੂੰ, ਪਹਿਲਾਂ ਆਪਾਂ ਤੁਹਾਨੂੰ ਦਿਖਾਉਣ ਲੱਗਿਆ ਸ਼ੌਂਕੀਆ ਕਬੂਤਰ, ਜਿਹੜੇ ਸ਼ੌਂਕ ਨਾਲ ਰੱਖੇ ਜਾਂਦੇ ਆ, ਉੱਡਦੇ ਨਹੀਂ ਹੈਗੇ ਪਰ ਸ਼ੌਂਕ ਨਾਲ ਰੱਖੇ ਜਾਂਦੇ ਆ ਬਾਈ ਜੀ। ਇਹ ਆਪਣੇ ਕੋਲ ਚਾਰ ਕਬੂਤਰ ਆਏ ਹੋਏ ਆ ਬਾਈ ਜੀ। ਦਿਖਾਉਣਾ ਤੁਹਾਨੂੰ ਪਹਿਲੇ ਕਬੂਤਰ ਦਾ ਕਰਾਉਣਾ ਸ਼ੌਂਕ। ਲਓ ਜੀ, ਦਿਖਾਉਣਾ ਤੁਹਾਨੂੰ ਪਹਿਲੀ ਕਬੂਤਰੀ। ਆਹ ਲਓ ਬਾਈ ਜੀ, ਕਬੂਤਰੀ ਦੇਖੋ ਕਿੰਨੀ ਪਿਆਰੀ ਹੈ, ਸ਼ੌਂਕੀਆ ਰੱਖਣ ਵਾਲਾ ਬਾਈ ਇਹ, ਉੱਡਣ ਵਾਲੇ ਨਹੀਂ ਹੈਗੇ ਬਾਈ ਜੀ। ਦੇਖੋ ਕਾਲੀ ਡੱਬੀ ਕਬੂਤਰੀ ਆ ਬਾਈ। ਲਓ ਜੀ ਬਾਈ, ਸ਼ੌਂਕੀਆ ਰੱਖਣ ਵਾਲੀ ਹੈਗੀ, ਖੱਟੀਆਂ ਅੱਖਾਂ ਨੇ ਬਾਈ ਜੀ, ਕਾਲੀ ਨੋਕ ਹੈ, ਸਿਰ ਤੋਂ ਡੱਬੀ ਆ, ਆ ਦੇਖੋ ਇੱਥੋਂ ਡੱਬੀ ਆ ਬਾਈ, ਇਹ ਦਬਾਜ ਹੈ, ਪੈਰਾਂ ਤੇ ਮੌਜ ਆ ਬਾਈ ਜੀ। ਲੈ ਵੀ ਦਿਖਾ ਦੇ ਮਿੱਤਰਾਂ, ਦੇਖ ਸਕਦੇ ਹੋ ਬਾਈ ਤੁਸੀਂ ਆਹ ਕਬੂਤਰੀ ਆ ਬਾਈ। ਇਹ ਸ਼ੌਂਕੀਆ ਰੱਖਣ ਵਾਲੇ ਆ ਬਾਈ ਜੀ, ਨਾ ਕਿ ਇਹ ਉੱਡਣ ਵਾਲੇ ਆ ਬਾਈ ਜੀ। ਲਓ ਜੀ, ਦੂਜੀ ਆ ਆ ਗਈ ਬਾਈ ਲੱਕਿਆਂ ਦੀ ਬਰੀਡ ਚੋਂ, ਇਹ ਵੀ ਕਬੂਤਰੀ ਹੈਗੀ, ਇਹ ਵੀ ਕਬੂਤਰੀ, ਇਹ ਵੀ ਬਾਈ ਡੱਬੀ ਹੈਗੀ। ਲਓ ਬਾਈ ਜੀ, ਅਨਾਰੀ ਅੱਖਾਂ, ਚਿੱਟੀ ਨੋਕ, ਨੀਲੀ ਆ ਬਾਈ ਇਹ। ਇਹਦੀਆਂ ਦੋ ਦੋ ਕੰਤਾਂ ਚਿੱਟੀਆਂ ਬਾਈ। ਲਓ ਬਾਈ ਜੀ, ਇਧਰੋਂ ਵੀ ਕਰ ਲਓ ਚੈੱਕ। ਠੀਕ ਹੈ ਬਾਈ ਜੀ। ਲਓ ਬਾਈ ਜੀ, ਇਹ ਵੀ ਫੈਂਸੀ ਬਰੀਡ ਆ ਬਾਈ। ਲਓ ਬਾਈ ਜੀ, ਕਰੋ ਚੈੱਕ। ਠੀਕ ਹੈ ਜੀ। ਤੇ ਆ ਆ ਗਏ ਬਾਈ ਆਪਣੇ ਗੁੜ ਰੰਗੇ, ਇਹ ਵੀ ਗੁੜ ਰੰਗੇ ਆ ਬਾਈ। ਇਹਨਾਂ ਚ ਆਪਾਂ ਨੂੰ ਇੰਨਾ ਨਹੀਂ ਪਤਾ ਨਰ ਤੇ ਮਦੀਨ ਕਿਹੜੀ ਆ ਬਾਈ। ਠੀਕ ਹੈ ਬਾਈ ਜੀ। ਖੱਟੀਆਂ ਅੱਖਾਂ, ਪੂਰੀ ਨੋਕ ਬਾਈ, ਬਦਾਮੀ ਜੀ ਆ ਬਾਈ ਇਹ।
ਲਓ ਬਾਈ ਜੀ, ਕਰੋ ਚੈੱਕ ਫਰਾਂ ਦੀ ਕੁਆਲਿਟੀ। ਮੌਜ ਦੇਖੋ ਬਾਈ ਕਿੱਡੀ ਕਿੱਡੀ ਇਹਦੇ, ਫੁੱਲ ਮੌਜ ਦੇ ਆ ਬਾਈ ਇਹ। ਲਓ ਬਾਈ ਜੀ, ਕਰੋ ਚੈੱਕ। ਲਓ ਬਾਈ ਜੀ, ਹੁਣ ਤੁਹਾਨੂੰ ਦਿਖਾਉਣ ਲੱਗੇ ਅਗਲਾ ਕਬੂਤਰ। ਇਹ ਵੀ ਫੈਂਸੀ ਆ ਬਾਈ, ਇਹ ਵੀ ਉੱਡਦੇ ਨਹੀਂ ਹੈਗੇ। ਉਹ ਖੱਟੀਆਂ ਅੱਖਾਂ, ਪੂਰੀ ਨੋਕ ਆ ਬਾਈ ਜੀ। ਉੱਡਦੇ ਤਾਂ ਹੈਗੇ ਪਰ ਓਨੇ ਨਹੀਂ ਉੱਡਦੇ ਹੁੰਦੇ, ਬਸ ਗੇੜਾ ਗੂੜਾ ਕੱਢ ਕੇ ਬਹਿ ਜਾਂਦੇ ਬਾਈ ਇਹ। ਸ਼ੌਂਕੀਆ ਰੱਖਣ ਨੂੰ ਵਧੀਆ ਬਾਈ ਜੀ ਇਹ। ਜੇ ਕਿਸੇ ਨੇ ਸ਼ੌਂਕੀਆ ਰੱਖਣਾ, ਸ਼ੌਂਕੀਆ ਰੱਖਣ ਨੂੰ ਫੁੱਲ ਵਧੀਆ ਬਾਈ ਇਹ। ਲਓ ਬਾਈ ਜੀ, ਫੁੱਲ ਮੌਜ ਬਾਈ ਜੀ। ਇਹ ਲਓ ਬਾਈ ਜੀ, ਕਰਾ ਦੇ ਚੈੱਕ ਵੀ ਮਿੱਤਰ। ਆਹ ਕਬੂਤਰ ਆ ਬਾਈ ਆਪਣੇ ਕੋਲ ਆਏ ਹੋਏ, ਠੀਕ ਹੈ ਜੀ, ਕਰ ਲਓ ਚੈੱਕ। ਡਰਦੇ ਆਏ ਥੋੜੇ ਜਿਹੇ, ਕਰ ਲਓ ਬਾਈ ਕੱਲਾ ਕੱਲਾ। ਤੇ ਹੁਣ ਤੁਹਾਨੂੰ ਕਰਾਉਣੇ ਦੂਜੇ ਕਬੂਤਰਾਂ ਦੇ ਬਾਈ ਦਰਸ਼ਨ, ਜਿਹੜੇ ਆਪਣੇ ਸੀਲ ਆ ਬਾਈ ਉੱਡਣ ਵਾਲੇ ਆ। ਚਲਾ ਦੇ। ਲਓ ਬਾਈ ਜੀ, ਜਿਹੜੇ ਕਬੂਤਰ ਆਪਣੇ ਕੋਲ ਹੁਣ ਇਹ ਸੀਲ ਆ ਬਾਈ ਉੱਡਣ ਵਾਲੇ ਕਬੂਤਰ ਨੇ। ਹੁਣ ਆਪਾਂ ਇਹਨਾਂ ਦੀ ਵੀਡੀਓ ਬਣਾਉਣੀ, ਦਿਖਾਉਣਾ ਤੁਹਾਨੂੰ ਬਾਈ। ਲਓ ਬਾਈ, ਚਿੱਟੀ ਅੱਖਾਂ, ਕਾਲੀ ਨੋਕ, ਕਾਲਾ ਰੋਜਾ ਬਾਈ ਕਬੂਤਰ। ਕਰੋ ਫਰਾਂ ਦੀ ਕੁਆਲਿਟੀ ਚੈੱਕ। ਚਿੱਟੀਆਂ ਅੱਖਾਂ, ਕਾਲਾ ਰੋਜਾ ਕਬੂਤਰ ਆ ਬਾਈ। ਵਿੱਚ ਕਹਿੰਦਾ ਕਾਲੇ ਰੋਜੇ ਚਾਹੀਦੇ ਸਾਨੂੰ। ਆਹ ਲਓ ਜੀ, ਅੱਜ ਕਾਲਾ ਰੋਜਾ ਵੀ ਆ ਗਿਆ ਬਾਈ। ਲਓ ਜੀ, ਕਰੋ ਪੈਰਾਂ ਦੀ ਕੁਆਲਿਟੀ ਚੈੱਕ। ਤੇ ਲਓ ਬਾਈ ਜੀ, ਕਰਾ ਵੀ ਮਿੱਤਰਾ ਚੈੱਕ। ਗੇਟ ਗੇਟ ਲਾ ਦੇ, ਗੇਟ ਲਾ ਦੇ, ਗੇਟ। ਤੇ ਲਓ ਬਾਈ ਜੀ, ਕਰੋ ਅਗਲਾ ਕਬੂਤਰ ਚੈੱਕ। ਨੀਲਾ ਕਬੂਤਰ ਆ ਬਾਈ, ਚਿੱਟੀਆਂ ਅੱਖਾਂ ਦਾ, ਚਿੱਟੀਆਂ ਅੱਖਾਂ, ਨੀਲਾ ਬਾਈ। ਕਬੂਤਰ ਬਹੁਤ ਚੰਗਾ ਹੈਗਾ ਬਾਈ। ਫਰਾਂ ਦੀ ਕੁਆਲਿਟੀ ਚੈੱਕ ਕਰ ਲਓ ਬਾਈ ਪਹਿਲਾਂ ਤਾਂ। ਲਓ ਜੀ ਬਾਈ, ਕਰੋ ਫਰਾਂ ਦੀ ਕੁਆਲਿਟੀ ਚੈੱਕ। ਲਓ ਜੀ, ਬੰਦ ਮੌਜ ਬਾਈ ਜੀ, ਠੀਕ ਹੈ ਜੀ। ਇਹ ਲਓ ਜੀ, ਆਹ ਨੀਲਾ ਕਬੂਤਰ ਆ ਬਾਈ।
ਲਓ ਬਾਈ ਜੀ, ਆਹ ਕਬੂਤਰੀ ਆ ਗਈ ਬਾਈ। ਆਹ ਕਬੂਤਰੀ ਆ ਬਾਈ ਜੀ, ਖੱਟੀਆਂ ਅੱਖਾਂ, ਚਿੱਬਾ ਸਿਰ ਬਾਈ ਜੀ, ਕਾਲੀ ਨੋਕ ਬਾਈ। ਇਹ ਵੀ ਨੀਲੀ ਹੈ, ਖੱਟੀਆਂ ਅੱਖਾਂ ਦੀ ਬਾਈ। ਲਓ ਜੀ, ਕਰੋ ਚੈੱਕ ਫਰਾਂ ਦੀ ਕੁਆਲਿਟੀ। ਇਹ ਆ ਗਈ ਜੀ ਨੀਲੇ। ਪੈਰ 'ਚ ਪੱਕੀ ਠੱਲ ਵੀ ਪਈ ਹੋਈ ਆ ਬਾਈ, ਇਹਦੇ ਪੈਰ 'ਚ ਪੱਕੀ ਠੱਲ ਆ ਬਾਈ ਜੀ। ਕਰ ਲਓ ਚੈੱਕ ਬਾਈ ਜੀ ਕੁਆਲਿਟੀ ਕੱਲੇ ਕੱਲੇ ਕਬੂਤਰ ਦੀ। ਲਓ ਜੀ, ਲੈ ਵੀ ਮਿੱਤਰਾ ਦਿਖਾ ਦੇ। ਇਹ ਆਪਣੇ ਕੋਲ ਦੋ ਨੀਲੇ ਆ ਬਾਈ, ਇੱਕ ਖੱਟੀਆਂ ਅੱਖਾਂ ਦਾ, ਇੱਕ ਚਿੱਟੀਆਂ ਦੀ, ਚਿੱਟੀਆਂ ਦਾ ਕਬੂਤਰ, ਖੱਟੀਆਂ ਦੀ ਕਬੂਤਰੀ, ਇੱਕ ਆ ਕਾਲਾ ਆਇਆ ਬਾਈ। ਠੀਕ ਹੈ ਜੀ ਬਾਈ, ਇਹ ਤਿੰਨ ਆਏ ਸੀ ਆਪਣੇ ਕੋਲ। ਦੇਣੇ ਸਾਰੇ ਤਿੰਨ ਤਿੰਨ ਸੌ ਦੇ ਹਿਸਾਬ ਨਾਲ ਦੇਣੇ ਆ ਬਾਈ ਜੀ। ਹੁਣ ਕਰਾਉਣੀ ਜੀ ਦੁਬਾਰਾ ਆਪਾਂ ਤੁਹਾਨੂੰ ਲਾਲ ਚੀਨੇ ਦਾ ਸ਼ੌਂਕ ਬਾਈ। ਜਿਹੜੇ ਲਾਲ ਚੀਨੇ ਕਬੂਤਰ ਆ, ਉਹਨਾਂ ਦਾ ਸ਼ੌਂਕ ਕਰਾਉਣਾ ਬਾਈ ਤੁਹਾਨੂੰ। ਲਓ ਬਾਈ ਜੀ, ਲਓ ਬਾਈ ਜੀ, ਕਾਲੀਆਂ ਅੱਖਾਂ ਦੀ ਚਿੱਟੀ ਨੋਕ ਹੈ, ਧੂਏ ਦੇ ਲਾਲ ਡੱਬਾ ਬਾਈ, ਮਦੀਨ ਹੈ ਜੀ। ਧੂਏ ਦੇ ਲਾਲ ਡੱਬਾ, ਮਦੀਨ ਹੈ। ਇਹ ਸਾਰੀਆਂ ਤਿੰਨ ਤਿੰਨ ਸੌ ਦੇ ਹਿਸਾਬ ਨੂੰ ਦੇਣੇ ਆ। ਇਹ ਕਬੂਤਰੀ ਆ ਬਾਈ ਜੀ, ਕਾਲੀਆਂ ਅੱਖਾਂ ਨੇ ਬਾਈ। ਇਹ ਤੁਸੀਂ ਆਪ ਹੀ ਦੇਖ ਲਓ ਕਿਹੋ ਜਿਹੇ ਕਬੂਤਰਾਂ 'ਚ ਹੋਊਗੀ, ਤੁਸੀਂ ਆਪ ਹੀ ਜਾਣਕਾਰ ਹੋ ਬਾਈ, ਜਿਹਨੂੰ ਪਤਾ ਹੈਗਾ। ਛੋਟੇ ਜਿਹੇ ਕੱਦ ਦੀ ਕਬੂਤਰੀ ਹੈ ਇਹ, ਆਪ ਹੀ ਪਛਾਣ ਲਓ ਕਿਹੋ ਜਿਹੇ ਕਬੂਤਰਾਂ ਦੀ ਕਬੂਤਰੀ ਹੈਗੀ ਹੈ। ਆਪ ਹੀ ਦੇਖ ਲਓ ਬਾਈ ਜੀ, ਕਹਿਣ ਦੀ ਲੋੜ ਹੀ ਨਾ ਪਵੇ ਤੁਹਾਨੂੰ। ਲਓ ਬਾਈ ਜੀ, ਇਹ ਵੀ ਲਾਲ ਚੀਨੇ ਚੋਂ ਆ। ਖੱਟੀਆਂ ਅੱਖਾਂ, ਪੂਰੀ ਜੀ ਨੋਕ ਆ ਬਾਈ, ਲਾਲ ਚੁੱਟਾ ਬਾਈ ਜੀ, ਸਿੰਬਾ ਜਾਣੀ ਕਿ। ਲਓ ਜੀ, ਪੱਲਿਆਂ ਦੀ ਕਰ ਲਓ ਕੁਆਲਿਟੀ ਚੈੱਕ। ਠੀਕ ਹੈ ਜੀ। ਇਹਦੇ ਸਿਰ ਤੇ ਪੀਲਾ ਰੰਗ ਲੱਗਿਆ ਤਾਂ ਸਮਝ ਲਓ ਪੀਲੀ ਛਤਰੀ ਦਾ ਬਾਈ ਇਹ। ਠੀਕ ਹੈ ਬਾਈ ਜੀ। ਪੰਜੇ ਵੀ ਦੇਖ ਲਓ ਤੇ ਗੂੜੇ ਆ ਬਾਈ, ਗੂੜੇ ਪੰਜਿਆਂ ਦਾ ਕਬੂਤਰ ਆ ਬਾਈ ਜੀ, ਲਾਲ ਚੀਨਾ ਬਾਈ ਜੀ। ਇਹ ਸਾਰੇ ਤਿੰਨ ਤਿੰਨ ਸੌ ਦੇ ਹਿਸਾਬ ਨਾਲ ਦਿੱਤੇ ਜਾਣੇ ਬਾਈ। ਇਹ ਹੁਣ ਤੁਹਾਨੂੰ ਕੱਲੇ ਲਾਲ ਚੀਨੇ ਦੀ ਸ਼ੌਂਕ ਕਰਾ ਰਿਹਾ ਬਾਈ। ਠੀਕ ਹੈ ਜੀ। ਲਓ ਬਾਈ ਜੀ, ਕਰੋ ਕਬੂਤਰ ਚੈੱਕ। ਪੂਰੀ ਨੋਕ ਆ ਬਾਈ, ਲਾਲ ਸਿੰਬਾ ਬਾਈ, ਚਿੱਟੀਆਂ ਅੱਖਾਂ ਦਾ। ਦੇਖ ਲਓ ਬਾਈ, ਅਸਰ ਤੇ ਲਾਲ ਸਿੰਬਾ ਬਾਈ, ਚਿੱਟੀਆਂ ਅੱਖਾਂ ਦਾ, ਪੂਰੀ ਨੋਕ ਆ ਬਾਈ। ਲਓ ਜੀ, ਕਰੋ ਫਰਾਂ ਦੀ ਕੁਆਲਿਟੀ ਚੈੱਕ ਬਾਈ। ਕਬੂਤਰ ਦੇਖੋ ਬਾਈ ਕਿੰਨਾ ਸ਼ਾਨਦਾਰ ਹੈ।
ਲਓ ਬਾਈ ਜੀ, ਕਰ ਲਓ ਚੈੱਕ ਬਾਈ, ਪੰਜੇ ਦੇਖੋ ਬਾਈ ਇਹਦੇ, ਪੂਰੇ ਚੰਗਾ ਕਬੂਤਰ ਆ ਬਾਈ ਜੀ। ਲਓ ਬਾਈ ਜੀ, ਹੁਣ ਆਪਾਂ ਤੁਹਾਨੂੰ ਛੱਡ ਕੇ ਵੀ ਦਿਖਾ ਦੇਣਾ। ਦੇਖੋ ਬਾਈ, ਕਬੂਤਰ ਦੀ ਖੜਾਣ ਫੜਾਣ ਚੈੱਕ ਕਰੋ ਬਾਈ ਜੀ। ਲਓ ਬਾਈ ਜੀ, ਇਹ ਤੁਹਾਨੂੰ ਕਦੇ ਲਾਲ ਚੀਨਾ ਦਾ ਸ਼ੌਂਕ ਕਰਾਇਆ ਜਾ ਰਿਹਾ ਬਾਈ। ਹੁਣ ਪਹਿਲਾਂ ਆਪਾਂ ਨੇ ਕਰਾਇਆ ਸੀ ਬਾਈ ਲੱਠਿਆਂ ਦਾ, ਫਿਰ ਕਰਾਇਆ ਤੁਹਾਨੂੰ ਆਪਾਂ ਨੀਲੇ ਵਾਲੇ ਗੋਲਿਆਂ ਦਾ, ਹੁਣ ਲਾਲ ਚੀਨੇ ਦਾ ਬਾਈ ਜੀ। ਚਿੱਟੀਆਂ ਅੱਖਾਂ ਬਾਈ, ਲਾਲ ਸਿਰਾ ਬਾਈ, ਚਿੱਟੀਆਂ ਅੱਖਾਂ ਲਾਲ ਸਿਰਾ ਬਾਈ, ਨੀਲੀ ਜੀ ਨੋਕ ਆ ਬਾਈ ਜੀ ਇਹਦੀ। ਕਰੋ ਬਾਈ ਜੀ ਫਰਾਂ ਦਾ ਸ਼ੌਂਕ। ਲਓ ਬਾਈ ਜੀ, ਕਲੀਅਰਟੀ ਦੇਖੋ ਫਰਾਂ ਦੀ, ਲਾਸਟ ਕੰਨੀ ਬਰੋਬਰ ਆ ਬਾਈ ਜਮਾ। ਠੀਕ ਹੈ ਜੀ ਬਾਈ, ਇਧਰੋਂ ਆ ਆ ਰਿਹਾ ਬਾਈ ਹਜੇ ਪੰਗਾ ਆ ਰਹੀ ਆ ਬਾਈ ਇਧਰੋਂ ਲਾਸਟ ਕੰਨੀ। ਠੀਕ ਹੈ ਜੀ ਬਾਈ, ਕਰੋ ਬਾਈ ਜੀ ਪੰਜਿਆਂ ਦਾ ਸ਼ੌਂਕ ਬਾਈ। ਪੱਕੀ ਠੱਲ ਆ ਬਾਈ ਇਹਦੇ ਪਈ ਹੋਈ, ਇਹ ਵੀ ਚੈੱਕ ਕਰ ਲਓ ਬਾਈ, ਪੱਕੀ ਠੱਲ ਪਈ ਹੋਈ ਆ ਬਾਈ ਜੀ ਇਹਦੇ। ਠੀਕ ਹੈ ਜੀ, ਇਹ ਵੀ ਲਾਲ ਚੀਨਾ ਕਬੂਤਰ ਆ ਬਾਈ। ਤਿੰਨ ਤਿੰਨ ਸੌ ਦੇ ਹਿਸਾਬ ਨੂੰ ਦੇਣੇ ਬਾਈ ਆਪਾਂ ਨੇ। ਕਰ ਲਓ ਚੈੱਕ ਕੱਲਾ ਕੱਲਾ ਕਬੂਤਰ ਬਾਈ। ਲਓ ਬਾਈ ਜੀ, ਮਦੀਨਾ ਆ ਗਈ, ਲਾਲ ਚੀਨੀ ਆ ਬਾਈ, ਇਹ ਵੀ ਲਾਲ ਚੀਨੀ ਆ ਬਾਈ ਜੀ। ਕਰੋ ਚੈੱਕ ਬਾਈ ਜੀ, ਖੱਟੀਆਂ ਅੱਖਾਂ ਬਾਈ, ਪੂਰੀ ਨੋਕ ਹੈ, ਲਾਲ ਚੀਨੀ ਆ ਬਾਈ ਜੀ। ਕਰ ਲਓ ਚੈੱਕ, ਆ ਦੇਖੋ। ਠੀਕ ਹੈ ਬਾਈ ਜੀ, ਕਰੋ ਬਾਈ ਜੀ ਪੰਜਿਆਂ ਦਾ ਸ਼ੌਂਕ। ਲਓ ਬਾਈ ਜੀ, ਕਰੋ ਚੈੱਕ। ਇਹ ਲਓ ਬਾਈ ਜੀ, ਇਹ ਮਦੀਨਾ ਬਾਈ, ਇਹਦੇ ਆ ਰਿਹਾ ਬਾਈ ਫਰ ਹਜੇ ਆ ਰਿਹਾ ਬਾਈ ਇਹਦੇ ਕੰਨਿਆਂ, ਹਲਕਾ ਘੱਟ ਸੀ, ਆ ਰਿਹਾ ਬਾਈ ਇਹਦੇ ਕੰਨਿਆਂ। ਖੱਟੀਆਂ ਅੱਖਾਂ ਨੇ ਬਾਈ, ਸਿਰ ਤੋਂ ਚਿੱਟੀ ਆ ਬਾਈ, ਆ ਫਰ ਵੀ ਚਿੱਟਿਆ ਬਾਈ ਜੀ, ਲਾਲ ਡੱਬੀ ਆ ਬਾਈ ਜੀ ਇਹ, ਇਹਦੇ ਆ ਫਰ ਆ ਰਿਹਾ ਬਾਈ ਜੀ।
ਲਾਲ ਟਮਾਟਰ ਲਓ, ਪਾਲਕ ਲਓ, ਵਧੀਆ ਪਿਆਜ਼ ਦਾ।
ਕਰੋ ਚੈੱਕ ਬਾਈ, ਪੰਜੇ ਚੈੱਕ ਕਰ ਲਓ ਬਾਈ, ਲਾਲ ਡੱਬੀ ਆ ਬਾਈ ਜੀ, ਇਹ ਖੱਟੀਆਂ ਅੱਖਾਂ ਨੇ। ਲਓ ਬਾਈ ਜੀ, ਕਰਾ ਵੀ ਚੈੱਕ ਸਕਦੇ ਬਾਈ। ਇਹ ਹੈਗੇ ਜੀ ਆਪਣੇ ਕੋਲ ਲਾਲ ਰੱਤੇ ਆਏ ਬਾਈ, ਇਹਨੇ ਬਾਈ ਛੇ ਛੇ ਨਗ ਨੇ ਲਾਲ ਰੱਤੇ, ਤਿੰਨ ਮਦੀਨਾ ਬਾਈ ਜੀ, ਤਿੰਨੇ ਨਾ ਰਹਿ ਗਏ। ਠੀਕ ਹੈ ਬਾਈ ਜੀ, ਇਹ 'ਚ ਤਿੰਨ ਮਦੀਨਾ ਨੇ ਬਾਈ, ਤਿੰਨੇ ਨਾ ਰਹਿ ਗਏ। ਠੀਕ ਹੈ ਬਾਈ ਜੀ, ਹੁਣ ਆਪਾਂ ਇੱਦਾਂ ਬਾਅਦ ਤੁਹਾਨੂੰ ਕਰਾਉਣਾ ਸ਼ੌਂਕ ਕਾਲੇ ਚੀਨਿਆਂ ਦਾ। ਤਿੰਨ ਚਾਰ ਕਬੂਤਰ ਆਪਣੇ ਕੋਲ ਕਾਲੇ ਚੀਨੇ ਬਾਈ ਜੀ, ਉਹਨਾਂ ਦਾ ਵੀ ਸ਼ੌਂਕ ਕਰਾਉਣਾ ਇੱਦਾਂ ਬਾਅਦ।
ਲਓ ਬਾਈ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗਾ ਕਾਲੇ ਚੀਨੇ ਕਬੂਤਰ। ਲਓ ਬਾਈ, ਜਿਹੜੀ ਆਪਾਂ ਤੁਹਾਨੂੰ ਪਹਿਲੀ ਜਿਹੀ ਕਬੂਤਰੀ ਦਿਖਾਉਣ ਲੱਗਿਆ, ਖੱਟੀ ਅੱਖਾਂ, ਕਾਲੀ ਚੀਨੀ, ਕਾਲਾ ਸਿਰ ਹੈ ਬਾਈ ਇਹਦਾ। ਠੀਕ ਆ ਬਾਈ, ਬਾਕੀ ਚਿੱਟੀ ਹੈਗੀ। ਖੱਟੀਆਂ ਅੱਖਾਂ ਨੇ, ਕਾਲੀ ਨੋਕ ਹੈ, ਕਾਲ ਸਿਰੀ ਆ ਬਾਈ, ਸਿਰ ਤੋਂ ਸਿੰਬਾ ਬਾਈ ਕਾਲੇ। ਆਹ ਕਰ ਲਓ ਬਾਈ ਫਰਾਂ ਦੀ ਕੁਆਲਿਟੀ ਚੈੱਕ। ਠੀਕ ਹੈ ਜੀ, ਤੇ ਆਹ ਕਰ ਲਓ ਬਾਈ ਪੰਜਿਆਂ ਦੀ ਕੁਆਲਿਟੀ ਚੈੱਕ। ਲਓ ਬਾਈ ਜੀ, ਛੱਡ ਕੇ ਦਿਖਾਉਣਾ ਤੁਹਾਨੂੰ। ਲਓ ਜੀ, ਆਹ ਲਓ ਜੀ, ਖੱਟੀਆਂ ਅੱਖਾਂ ਨੇ, ਕਾਲੀ ਨੋਕ ਆ ਬਾਈ, ਕਾਲ ਚੀਨਾ। ਲਓ ਜੀ, ਪੰਜਿਆਂ ਦੀ ਕੁਆਲਿਟੀ ਦੇਖ। ਲਓ ਬਾਈ ਜੀ, ਕਰੋ ਜੀ। ਲਓ ਬਾਈ ਜੀ, ਕਾਲੀ ਚੀਨੀ ਕਬੂਤਰੀ ਬਾਈ, ਖੱਟੀਆਂ ਅੱਖਾਂ, ਕਾਲੀ ਪੂਰੀ ਨੋਕ ਆ ਬਾਈ। ਲਓ ਬਾਈ ਜੀ, ਕਰੋ ਚੈੱਕ ਬਾਈ, ਕੈਂ- ਕੈਂਚੀ ਹੈਗੀ ਇਹ। ਕਰ ਲਓ ਬਾਈ ਚੈੱਕ, ਪੰਜਿਆਂ ਦਾ ਸ਼ੌਂਕ ਵੀ ਕਰ ਲਓ। ਲਓ ਬਾਈ ਜੀ, ਕਬੂਤਰ ਚੈੱਕ ਕਰੋ ਬਾਈ, ਖੱਟੀਆਂ ਅੱਖਾਂ, ਭੂਰੀ ਨੋਕ ਆ ਬਾਈ, ਕਾਲਾ ਚੀਨਾ ਕਬੂਤਰ ਆ ਬਾਈ ਜੀ। ਖੱਟੀਆਂ ਅੱਖਾਂ, ਭੂਰੀ ਨੋਕ, ਕਾਲਾ ਚੀਨਾ ਕਬੂਤਰ ਹੈ। ਹੈਗਾ ਬਾਈ ਫੁੱਲ ਚੰਗੀ ਜਗ੍ਹਾ, ਕਿਉਂਕਿ ਇਹਦੇ ਜਿਹੜੇ ਪੰਜੇ ਆ ਬਾਈ ਬਹੁਤ ਜ਼ਿਆਦਾ ਗੂੜ੍ਹੇ ਆ ਬਾਈ ਜੀ। ਸਾਡੇ ਪੰਜੇ ਦੇਖੋ, ਬਹੁਤ ਜ਼ਿਆਦਾ ਗੂੜ੍ਹੇ ਪੰਜੇ ਆ ਬਾਈ ਇਹਦੇ। ਪੰਜਿਆਂ ਤੋਂ ਹੀ ਪਤਾ ਲੱਗਦਾ ਵੀ ਕਬੂਤਰ ਕਿੰਨਾ ਕੁ ਚੰਗਾ ਬਾਈ। ਇਹ ਸਾਰੇ ਤਿੰਨ ਤਿੰਨ ਸੌ ਦੇ ਹਿਸਾਬ ਨਾਲ ਦਿੱਤੇ ਜਾਣੇ ਬਾਈ। ਚਾਰ ਆ ਕਾਲੇ ਚੀਨੇ ਦੇ ਬਾਈ, ਤੇ ਛੇ ਆਪਣੇ ਕੋਲ ਆਏ ਤੇ ਬਾਈ ਇਹ ਲਾਲ ਚੀਨੇ, ਦੋ ਆਪਣੇ ਕੋਲ ਨੀਲੇ ਤੇ ਇੱਕ ਅੱਜ ਕਾਲਾ ਬਾਈ, ਕਾਲਾ ਰੋਜਾ, ਤੇ ਚਾਰ ਆਪਣੇ ਕੋਲ ਆਏ ਨੇ ਫੈਂਸੀ ਕਬੂਤਰ ਬਾਈ ਜੀ। ਠੀਕ ਹੈ ਬਾਈ ਜੀ, ਤੇ ਬਾਕੀ ਬਾਈ ਜੀ ਜੇ ਕਿਸੇ ਨੇ ਇਕੱਠੇ ਲੈਣਾ ਇਕੱਠੇ ਲੈ ਸਕਦਾ, ਕਿਸੇ ਨੇ ਛਾਂਟ ਕੇ ਲੈਣਾ ਛਾਂਟ ਕੇ ਵੀ ਲੈ ਸਕਦਾ ਬਾਈ ਜੀ। ਠੀਕ ਹੈ ਬਾਈ ਜੀ, ਤੇ ਤਿੰਨ ਸੌ ਰੁਪਈਆ ਰੇਟ ਆ ਆਪਣੇ ਕਬੂਤਰ ਦਾ, ਜਿਹੋ ਜਿਹਾ ਕਿਸੇ ਨੇ ਲੈਣਾ ਹੈ ਲੈ ਸਕਦਾ। ਪਿੰਡ ਨਾਗਰਾ ਬਾਈ, ਜ਼ਿਲ੍ਹਾ ਸੰਗਰੂਰ ਆ ਆਪਣਾ।
ਨੇੜੇ ਜਿਉਣੇ ਮਾਡਲ ਆ, ਮਾਡਲ ਨੇ ਬਾਈ ਜੀ। ਤੇ ਫੋਨ ਨੰਬਰ ਮੇਰਾ ਉਹੀ ਅੱਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਮੇਰਾ ਫੋਨ ਨੰਬਰ ਹੈ ਬਾਈ ਜੀ। ਅੱਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਫੋਨ ਨੰਬਰ ਹੈ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ, ਤੇ ਨਾਗਰਾ ਪ੍ਰੋਡਕਸ਼ਨ YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।